ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਨਵੇਂ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਜੀ। ਇਸ ਬਾਰੇ ਜਾਣਦੇ ਤਾਂ ਆਪਾਂ ਸਾਰੇ ਹੀ ਆ, ਹਰੇਕ ਬੰਦਾ ਆਪੋ ਆਪਣੀ ਸੋਚ ਰੱਖਦਾ ਇਸ ਦੇ ਬਾਰੇ, ਪਰ ਆਪਾਂ ਅੱਜ ਕਾ ਉਹਨਾਂ ਔਰਤਾਂ ਦੀ ਗੱਲ ਕਰ ਰਹੇ ਹਾਂ ਜਿਹੜੇ ਦਸ ਕੁ ਪਰਸੈਂਟ ਨੱਬੇ ਪਰਸੈਂਟ ਔਰਤਾਂ ਨੂੰ ਬਦਨਾਮ ਕਰ ਰਹੀਆਂ, ਦਸ ਕੁ ਪਰਸੈਂਟ ਔਰਤਾਂ ਨੱਬੇ ਪਰਸੈਂਟ ਔਰਤਾਂ ਨੂੰ ਬਦਨਾਮ ਕਰ ਰਹੀਆਂ ਨੇ। ਤੇ ਜਿੱਦਾਂ ਕਿ ਲਾ ਲਓ ਤੁਸੀਂ, ਇੱਕ ਸੱਸ ਨਹੀਂ ਚਾਹੁੰਦੀ ਕਿ ਮੇਰੀ ਨੂੰਹ ਦੇ ਧੀ ਹੋਵੇ ਜਾਂ ਮੇਰੇ ਪੋਤੀ ਹੋਵੇ। ਇੱਕ ਮਾਂ ਨਹੀਂ ਚਾਹੁੰਦੀ ਕਿ ਮੇਰੀ ਧੀ ਕੋਲੇ ਦੋਹਤੀ ਹੋਵੇ, ਜਦ ਕਿ ਇਨਸਾਨ ਬੰਦਾ ਜੋ ਮਰਦ ਆ ਉਹ ਉਸਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਿ ਸਾਡੇ ਘਰੇ ਧੀ ਜਨਮ ਲੈਂਦੀ ਹੈ ਜਾਂ ਪੁੱਤ ਜਨਮ ਲੈਂਦਾ, ਜਦ ਕਿ ਮਰਦ ਇਨਸਾਨ ਬੰਦਾ ਧੀ ਨੂੰ ਜ਼ਿਆਦਾ ਪਿਆਰ ਕਰਦਾ, ਨਾ ਕਿ ਮੁੰਡੇ ਨੂੰ। ਇਸ ਦੇ ਉਲਟ ਔਰਤਾਂ ਬੱਚੇ ਨੂੰ ਪਿਆਰ ਜ਼ਿਆਦਾ ਕਰਦੀਆਂ ਨੇ ਮੁੰਡੇ ਨੂੰ। ਤੇ ਅਗਲੀ ਗੱਲ ਕਰਦੇ ਆਂ, ਇੱਕ ਤਾਂ ਇਹ ਗੱਲ ਹੋ ਗਈ ਔਰਤ ਹੀ ਔਰਤ ਦੀ ਵੈਰੀ ਆ, ਹਰ ਟਾਈਮ ਸੱਸ ਹੀ ਕਹੂਗੀ ਅਬੋਰਸ਼ਨ ਕਰਾਉਣ ਲਈ, ਠੀਕ ਹੈ ਜੀ। ਤੇ ਅਗਲੀ ਗੱਲ ਉਹ ਕਰਦੇ ਆਂ, ਜਿਹੜੀਆਂ ਕੁੜੀਆਂ ਭੱਜ ਕੇ ਜਾਂ ਹੋਰ ਕਿਸੇ ਗਲਤ ਤਰੀਕੇ ਨਾਲ ਵਿਆਹ ਕਰਾ ਲੈਂਦੀਆਂ, ਲਵ ਮੈਰਿਜ ਕਰਾ ਲੈਂਦੀਆਂ ਨੇ, ਉਹਨਾਂ ਦੀ ਗੱਲ ਕਰਦੇ ਆਂ। ਉਹ ਔਰ ਕੁੜੀਆਂ ਆਪਣੇ ਆਉਣ ਵਾਲੇ ਬੱਚੇ ਦੇ ਨਾਨਕੇ, ਦਾਦਕੇ, ਮਾਸੀਆਂ, ਹੋਰ ਕਿੰਨੀਆਂ ਰਿਸ਼ਤੇਦਾਰੀਆਂ ਨੂੰ ਖਾ ਜਾਂਦੀਆਂ ਨੇ। ਉਹਨਾਂ ਦੇ ਬੱਚੇ ਸਿਰਫ ਤੇ ਸਿਰਫ ਇੱਕ ਉਹਨਾਂ ਦੇ ਫਰੈਂਡ ਰਿਲੇਸ਼ਨ ਦੇ ਵਿੱਚ ਹੀ ਰਹਿ ਜਾਂਦੇ ਨੇ। ਜੋ ਪਰਸਨਲ ਰਿਸ਼ਤੇਦਾਰੀਆਂ ਨੇ, ਆਪਣੇ ਖੂਨ ਦੀਆਂ ਰਿਸ਼ਤੇਦਾਰੀਆਂ ਨੇ, ਉਹਨਾਂ ਨੂੰ ਖਾ ਜਾਂਦੀਆਂ ਨੇ। ਜੋ ਕੁੜੀਆਂ ਭੱਜ ਕੇ ਵਿਆਹ ਕਰਾਉਂਦੀਆਂ ਨੇ ਜਾਂ ਮਾਂ ਪਿਓ ਤੋਂ ਮਾਂ ਪਿਓ ਤੋਂ ਬਾਹਰ ਹੋ ਕੇ ਵਿਆਹ ਕਰਾਉਂਦੀਆਂ ਨੇ, ਉਹ ਆਪਣੇ ਬੱਚਿਆਂ ਦਾ ਜੋ ਰਿਸ਼ਤੇਦਾਰੀਆਂ ਨੇ, ਮਾਸੀਆਂ, ਹੋਰ ਨਾਨਕੇ, ਦਾਦਕੇ ਜਾਂ ਮਾਮੇ, ਹੋਰ ਕਿੰਨੀ ਰਿਸ਼ਤੇਦਾਰੀਆਂ ਨੇ, ਉਹਨਾਂ ਨੂੰ ਖਤਮ ਕਰ ਦਿੰਦੀਆਂ ਨੇ ਸਿਰਫ ਸਿਰਫ ਇੱਕ ਆਪਣੇ ਪਿਆਰ ਲਈ, ਜੋ ਕਿ ਥੋੜ੍ਹੇ ਟਾਈਮ ਦਾ ਹੁੰਦਾ, ਸਾਲ ਦੋ ਸਾਲਾਂ ਦਾ ਹੁੰਦਾ। ਜਦੋਂ ਉਹਨਾਂ ਨੂੰ ਸੁਰਤ ਆਉਂਦੀ ਆ, ਉਮਰ ਬੀਤਦੀ ਆ, ਤਾਂ ਉਹ ਪਛਤਾਉਂਦੀਆਂ ਨੇ। ਮੇਰੇ ਖਿਆਲ ਦੇ ਵਿੱਚ ਤੁਸੀਂ ਨਿਗਾਹ ਮਾਰ ਕੇ ਦੇਖੋ, ਆਪਣੇ ਲਵੇ ਲਾਉਣੇ 'ਚ ਕੋਈ ਪੰਜ ਸੱਤ ਸਾਲਾਂ ਤੋਂ ਵੱਧ ਖੁਸ਼ੀ ਨਹੀਂ ਹੋਣਾ, ਕਿਉਂਕਿ ਜਦੋਂ ਤੱਕ ਉਹਨਾਂ ਨੂੰ ਸੁਰਤ ਆਉਂਦੀ ਹੈ ਉਦੋਂ ਤੱਕ ਉਹ ਟਾਈਮ ਲੰਘ ਚੁੱਕਿਆ ਹੁੰਦਾ, ਭੈਣ ਭਾਈਆਂ ਦੇ ਮਨਾਂ ਦੇ ਵਿੱਚ ਫਿੱਕ ਪੈ ਚੁੱਕੀ ਹੁੰਦੀ ਆ।
ਤੇ ਇਸ ਕਰਕੇ ਕਹਿੰਦੇ ਆ ਕਿ ਜੋ ਮਾਂ-ਬਾਪ ਦੀ ਰਜ਼ਾ ਦੇ ਵਿੱਚ ਵਿਆਹ ਸ਼ਾਦੀਆਂ ਹੋਰ ਰਿਲੇਸ਼ਨ ਬਣਦੇ ਨੇ, ਉਹ ਸਭ ਤੋਂ ਬੈਸਟ ਨੇ, ਸਭ ਤੋਂ ਵਧੀਆ ਨੇ। ਤੇ ਇੱਕ ਅਗਲੀ ਗੱਲ ਹੋਰ ਚੱਲਿਆ ਹੋਇਆ ਟਰੈਂਡ ਆ ਕਿ ਬੱਚਾ ਇੱਕ ਹੀ ਕਾਫੀ ਹੈ, ਤੇ ਜਦ ਕਿ ਬੱਚਾ ਤਾਂ ਕਹਿੰਦਾ ਹੀ ਨਹੀਂ ਕਿ ਮੇਰੀ ਜਾਇਦਾਦ ਘਟ ਰਹੀ ਹੈ। ਮਾਂ ਪਿਓ ਹੀ ਸੋਚੀ ਜਾਂਦੇ ਨੇ ਕਿ ਮੇਰੇ ਬੱਚੇ ਦੀ, ਮੇਰੇ ਮੁੰਡੇ ਦੀ ਜਾਂ ਮੇਰੇ ਬੱਚੇ ਦੀ ਜਾਇਦਾਦ ਘਟ ਜੂਗੀ, ਜਦ ਕਿ ਬੱਚਾ ਆਉਣ ਵਾਲਾ, ਜੋ ਬੱਚਾ ਜਨਮ ਲਿਆ ਜਾਂ ਤੁਹਾਡਾ ਬੇਟਾ ਜਾਂ ਬੇਟੀ ਆ, ਉਹ ਕਦੇ ਨਹੀਂ ਕਹਿੰਦੀ ਕਿ ਮੇਰੇ ਭੈਣ ਭਰਾ ਨਾ ਹੋਵੇ। ਉਹ ਸਮਾਂ ਦੀ ਭੈਣ ਭਰਾ ਚਾਹੁੰਦੇ ਨੇ, ਪਰ ਇਸ ਦੇ ਉਲਟ ਹੀ ਮਾਂ ਪਿਓ ਦੂਸਰਾ ਬੱਚਾ ਨਹੀਂ ਲੈਂਦੇ ਉਸਦੇ ਜੋ ਜਿਨ੍ਹਾਂ ਦੇ ਇੱਕ ਬੇਟਾ ਬੇਟਾ ਉਹ ਨਿਗਾਹ ਮਾਰ ਕੇ ਦੇਖਿਓ, ਉਸ ਬੱਚੇ ਦੇ ਜੋ ਆਉਣ ਵਾਲੀ ਪੀੜ੍ਹੀ ਹੋਊਗੀ, ਅੱਗੇ ਹੋਣੇ ਆ, ਉਸ ਦੇ ਬੱਚੇ ਹੋਣੇ ਆ, ਉਹਦੇ ਵਿੱਚ ਨਾ ਤਾਂ ਭੂਆ ਹੋਣੀ ਆ, ਨਾ ਮਾਸੀ ਹੋਣੀ ਆ। ਠੀਕ ਹੈ ਜੀ, ਕਿਉਂਕਿ ਹਰੇਕ ਦੇ ਇੱਕ ਇੱਕ ਬੱਚਾ ਹੋਊਗਾ, ਮਾਸੀਆਂ ਤੇ ਭੂਆ ਸਭ ਖਤਮ ਹੋ ਜਾਣਗੀਆਂ, ਕਿਉਂਕਿ ਇਹੀ ਰਿਸ਼ਤੇਦਾਰੀਆਂ ਹੁੰਦੀਆਂ ਨੇ ਜੋ ਮੇਨ ਹੁੰਦੀਆਂ ਨੇ। ਮਾਸੀਆਂ ਹੋਈਆਂ, ਨਾਨਕੇ ਹੋਏ, ਭੂਆ ਹੋਈਆਂ, ਇਹ ਤਿੰਨ ਰਿਸ਼ਤੇਦਾਰੀਆਂ ਨੇ ਜੋ ਮੇਨ ਨੇ। ਇਹਨਾਂ ਰਿਸ਼ਤੇਦਾਰੀਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਖਤਮ ਹੋ ਜਾਣੀਆਂ ਨੇ। ਜੇਕਰ ਤੁਸੀਂ ਧਿਆਨ ਨਾ ਦਿੱਤਾ ਤਾਂ ਇਹ ਸਮਝ ਲਓ ਕਿ ਤੁਹਾਡੇ ਬੱਚੇ ਸਿਰਫ ਤੇ ਸਿਰਫ ਫਰੈਂਡ ਰਿਲੇਸ਼ਨ ਨਾਲ ਹੀ ਵਰਤਣਗੇ, ਨਾ ਕਿ ਤੁਹਾਡੇ ਖੂਨ ਦੇ ਰਿਸ਼ਤਿਆਂ ਨਾਲ। ਤੇ ਤੁਸੀਂ ਕੁਛ ਬੱਚੇ ਤਾਂ ਹੁਣੀ ਟੁੱਟ ਰਹੇ ਨੇ ਜੋ ਵਿਦੇਸ਼ਾਂ ਦੇ ਵਿੱਚ ਵਿਆਹ ਕਰਾ ਰਹੇ ਨੇ ਜਾਂ ਵਿਦੇਸ਼ਾਂ ਦੇ ਵਿੱਚ ਆਪਣਾ ਪੰਜਾਬ ਛੱਡ ਕੇ ਜਾ ਰਹੇ ਨੇ, ਇੰਡੀਆ ਛੱਡ ਕੇ ਜਾ ਰਹੇ ਨੇ, ਆਪਣਾ ਮੁਲਕ ਛੱਡ ਕੇ ਜਾ ਰਹੇ ਨੇ। ਉਹ ਬੱਚੇ ਵਾਪਸ ਆਉਣ ਦਾ ਬਹੁਤ ਘੱਟ ਚਾਂਸ ਨੇ ਕਿ ਆਪਣੇ ਪਿੰਡ ਵਾਪਸ ਪਰਤ ਆਉਣਗੇ। ਅੱਜ ਤੱਕ ਪੰਜ ਸੱਤ ਪਰਸੈਂਟ ਹੋਣਗੇ ਸੌ ਮਗਰ ਜੋ ਵਾਪਸ ਆਉਂਦੇ ਨੇ ਜਾਂ ਤਿਉ ਕਰਦੇ ਨੇ। ਇਹ ਉਹ ਤੀਰ ਹੁੰਦਾ ਵਿਦੇਸ਼ਾਂ ਦੇ ਵਿੱਚ ਜਾਣਾ, ਅਮਰੀਕਾ ਕੈਨੇਡਾ ਦੇ ਵਿੱਚ ਜਾਣਾ, ਯੂਰਪ ਦੇ ਵਿੱਚ ਜਾਣਾ, ਜੋ ਕਮਾਨ ਦੇ ਵਿੱਚੋਂ ਨਿਕਲ ਚੁੱਕਿਆ ਹੁੰਦਾ, ਵਾਪਸ ਨਹੀਂ ਕਮਾਨ ਦੇ ਵਿੱਚ ਪਾਇਆ ਜਾ ਸਕਦਾ। ਜੇਕਰ ਸਾਡੇ ਵਿਚਾਰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਕਿਸੇ ਦੇ ਸਾਡੇ ਇਹ ਕਹੇ ਸ਼ਬਦ ਕਿਸੇ ਦੇ ਇੱਕ ਦੇ ਵੀ ਹੀ ਕੰਨ ਦੇ ਵਿੱਚ ਪਏ ਤੋਂ ਬਾਅਦ ਕੋਈ ਚੰਗੀ ਸੋਚ ਬਣ ਸਕੇ, ਤਾਂ ਅਸੀਂ ਬਹੁਤ ਧੰਨਵਾਦੀ ਹੋਵਾਂਗੇ ਤੁਹਾਡੇ ਸ਼ੇਅਰ ਕਰਨ ਵਾਲਿਆਂ ਦੇ, ਜੋ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ ਵੱਧ ਤੋਂ ਵੱਧ।